ਪੁਲਿਸ ਜਾ ਰਹੀ ਹੈ ਉਹਨਾਂ ਦੇ ਕੋਲ, ਐਡਮਿਨਿਸਟ੍ਰੇਸ਼ਨ ਸਿਵਲ ਹੋਊਗੀ ਕਿ ਤੁਸੀਂ ਸਾਨੂੰ ਇਹ ਕਾਗਜ਼ ਪੱਤਰ ਦਿਓ ਕਿ ਜਿਹੜਾ ਬੱਚਾ ਪੈਦਾ ਹੋਇਆ ਇਹ ਇਹ ਇਹਦਾ ਸਾਨੂੰ ਤੁਸੀਂ ਪ੍ਰੂਫ ਦਿਓ ਕਿ ਕੀ ਇਹ ਲੈਜਿਟੀਮੇਟ ਹੈ, ਠੀਕ ਹੈ ਕਿ ਗਲਤ ਹੈ। ਇਹ ਬੜੀ ਨੋਨ ਟੈਕਨੀਕ ਹੈ ਸਾਇੰਟੀਫਿਕ। ਮੈਂ ਤਾਂ ਕਦੇ ਕਿਸੇ ਕੰਪਲੇਂਟ ਨਹੀਂ ਕੀਤੀ ਕਿਸੇ ਪੇਰੈਂਟ ਨੇ ਕਿ ਸਾਡੇ ਤੋਂ ਆਈਵੀਐਫ ਦਾ ਆਣ ਕੇ ਪ੍ਰੂਫ ਮੰਗਿਆ, ਇਹ ਇਕੱਲੇ ਬਲਕੌਰ ਸਿੰਘ ਤੋਂ ਕਿਉਂ? ਪਰ ਜਿਹੜੇ ਬਾਕੀ ਇਕਾਨਵੇਂ ਸਮੇਤ ਭਗਵੰਤ ਮਾਨ, ਯਾਰ ਤੁਸੀਂ ਬਿਲਕੁਲ ਹੀ ਇੱਕ ਮੂਕ ਦਰਸ਼ਕ ਬਣ ਕੇ ਰਹਿ ਗਏ ਹੋ।
ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਇੱਕ ਬਿਆਨ ਦਿੱਤਾ। ਉਹਨਾਂ ਨੇ ਇਲਜ਼ਾਮ ਮੁੱਖ ਮੰਤਰੀ ਭਗਵੰਤ ਮਾਨ ਤੇ ਲਾਏ ਤੇ ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਖੂਬ ਗਰਮਾ ਗਈ। ਸੁਖਪਾਲ ਸਿੰਘ ਖਹਿਰਾ ਜੋ ਪਹਿਲਾਂ ਹੀ ਖੁੱਲ੍ਹ ਕੇ ਮੁੱਖ ਮੰਤਰੀ ਮਾਨ ਖਿਲਾਫ ਭੜਾਸ ਕੱਢਦੇ ਨੇ, ਇਸ ਮੁੱਦੇ ਤੇ ਵੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ। ਹਾਲਾਂਕਿ ਆਮ ਆਦਮੀ ਪਾਰਟੀ ਨੇ ਸਪਸ਼ਟੀਕਰਨ ਦੇ ਦਿੱਤਾ ਕਿ ਬਲਕੌਰ ਸਿੰਘ ਤੋਂ ਜੋ ਜਾਣਕਾਰੀ ਮੰਗੀ ਗਈ ਹੈ Charan kaur ਦੇ ਆਈਵੀਐਫ ਟ੍ਰੀਟਮੈਂਟ ਬਾਬਤ, ਉਹ ਕੇਂਦਰ ਸਰਕਾਰ ਨੇ ਮੰਗੀ ਹੈ, ਨਾ ਕਿ ਮਾਨ ਸਰਕਾਰ ਨੇ।
ਤੇ ਚਾਹੀਦਾ ਤਾਂ ਇਹ ਸੀ ਅਸੂਲਨ ਕਿ ਭਗਵੰਤ ਸਿੰਘ ਮਾਨ ਉਹਨੂੰ ਟੈਲੀਫੋਨ ਕਰਦਾ, ਉਹਨੂੰ ਵਧਾਈ ਦਿੰਦਾ ਕਿ ਸਾਡਾ ਇੱਕ ਹੋਣਹਾਰ ਨੌਜਵਾਨ ਮਾਰਿਆ ਗਿਆ ਸੀ ਦੋ ਸਾਲ ਪਹਿਲਾਂ, ਸਿੱਧੂ ਸ਼ੁਭਦੀਪ ਸਿੱਧੂ ਵਾਲਾ ਮੂਸੇਵਾਲਾ, ਤੇ ਅੱਜ ਤੁਹਾਡੇ ਘਰ ਖੁਸ਼ੀਆਂ ਆਈਆਂ ਤਾਂ ਸਾਨੂੰ ਐਂ ਲੱਗਦਾ ਜਿਵੇਂ ਕਿ ਸ਼ੁਭਦੀਪ ਦੁਬਾਰਾ ਮੁੜਿਆ ਆ। ਪਰ ਪੁਲਿਸ ਜਾ ਰਹੀ ਹੈ ਉਹਨਾਂ ਦੇ ਕੋਲ, ਐਡਮਿਨਿਸਟ੍ਰੇਸ਼ਨ ਸਿਵਲ ਹੋਊਗੀ ਕਿ ਤੁਸੀਂ ਸਾਨੂੰ ਇਹ ਕਾਗਜ਼ ਪੱਤਰ ਦਿਓ ਕਿ ਜਿਹੜਾ ਬੱਚਾ ਪੈਦਾ ਹੋਇਆ ਇਹ ਇਹ ਇਹਦਾ ਸਾਨੂੰ ਤੁਸੀਂ ਪ੍ਰੂਫ ਦਿਓ ਕਿ ਕੀ ਇਹ ਲੈਜਿਟੀਮੇਟ ਹੈ, ਠੀਕ ਹੈ ਕਿ ਗਲਤ ਹੈ। ਕਦੀ ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਬੱਚੇ ਆਈਵੀਐਫ ਦੇ ਰਾਹੀਂ, ਕਿਉਂਕਿ ਜਦੋਂ ਪੇਰੈਂਟਸ ਕੋਈ ਪ੍ਰੋਬਲਮ ਹੁੰਦੀ ਹੈ, ਨਹੀਂ ਕਰ ਸਕਦੇ ਬੱਚਾ, ਤਾਂ ਆਈਵੀਐਫ ਦੇ ਰਾਹੀਂ ਪੈਦਾ ਹੁੰਦੇ ਨੇ। ਇਹ ਬੜੀ ਇੱਕ ਨੋਨ ਟੈਕਨੀਕ ਹੈ ਸਾਇੰਟੀਫਿਕ। ਮੈਂ ਤਾਂ ਕਦੇ ਕਿਸੇ ਕੰਪਲੇਂਟ ਨਹੀਂ ਕੀਤੀ ਕਿਸੇ ਪੇਰੈਂਟ ਨੇ ਕਿ ਸਾਡੇ ਤੋਂ ਆਈਵੀਐਫ ਦਾ ਆਣ ਕੇ ਪ੍ਰੂਫ ਮੰਗਿਆ, ਤੇ ਇਕੱਲੇ ਬਲਕੌਰ ਸਿੰਘ ਤੋਂ ਕਿਉਂ? ਇਹਦਾ ਮਤਲਬ ਤੁਸੀਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਦਬਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਉਹਦੇ ਤੋਂ ਵੀ ਡਰ ਲੱਗਦਾ ਕਿ ਕਿਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਚੋਣਾਂ ਵਿੱਚ ਆਣ ਕੇ ਜਿਹੜੀ ਬੋਕਰ ਪਾਰਟੀ ਆ ਇਹਦਾ ਵਿਰੋਧ ਨਾ ਕਰੇ, ਇਸ ਕਰਕੇ ਉਹਨੂੰ ਵੀ ਪ੍ਰੈਸ਼ਰਾਈਜ਼ ਕਰੋ, ਜਿਹੜੀ ਕਿ ਇੱਕ ਵਾਰ ਫਿਰ ਬਾਬਾ ਸਾਹਿਬ ਅੰਬੇਦਕਰ ਔਰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੇ ਸੌ ਪਰਸੈਂਟ ਉਲਟ ਜਾਂਦੀ ਆ। ਤਾਂ ਮੈਂ ਕਰ ਮੈਂ ਉਮੀਦ ਕਰਦਾ ਕਿ ਇਸ ਤਰ੍ਹਾਂ ਦੀ ਗਲਤੀਆਂ ਸਾਡੀ ਸਰਕਾਰ ਮਤਲਬ ਭਗਵੰਤ ਮਾਨ ਨੂੰ ਬਾਨਵੇਂ ਬਾਨਵੇਂ ਵਿੱਚੋਂ ਮੈਂ ਕਹਿੰਦਾ ਇੱਕ ਆਦਮੀ, ਉਹ ਵੀ ਗੈਰ ਸਿੱਖ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਬੇਅਦਬੀਆਂ ਤੇ ਵੀ ਬੋਲਦਾ, ਉਹਨੇ ਮੇਰੀ ਮਦਦ ਸਪੋਰਟ ਕੀਤੀ। ਉਹਦਾ ਕਹਿੰਦਾ ਖਹਿਰੇ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਉਹ ਝੂਠਾ ਵਾ, ਕਹਿੰਦਾ ਮੈਂ ਆਪਣੀ ਪਾਰਟੀ ਦੇ ਫੋਰਮ ਤੇ ਰੱਖਿਆ। ਔਰ ਜਿਹੜਾ ਦੂਜਾ ਪਰਚਾ ਕੀਤਾ ਦਰਜ ਜਦੋਂ ਮੈਨੂੰ ਹਾਈ ਕੋਰਟ ਨੇ ਬੇਲ ਦਿੱਤੀ ਚਾਰ ਜਨਵਰੀ ਨੂੰ, ਉਹ ਤਾਂ ਹੋਰ ਵੀ ਜ਼ਿਆਦਾ ਝੂਠਾ ਵਾ। ਇਹ ਗੱਲਾਂ ਉਹ ਆਪਣੀ ਪਾਰਟੀ 'ਚ ਰੱਖ ਰਿਹਾ ਵਾ। ਚਲੋ ਪਾਰਟੀ ਨੇ ਤਾਂ ਕੀ ਸੁਣਨੀਆਂ, ਪਰ ਜਿਹੜੇ ਬਾਕੀ ਇਕਾਨਵੇਂ ਸਮੇਤ ਭਗਵੰਤ ਮਾਨ, ਯਾਰ ਤੁਸੀਂ ਬਿਲਕੁਲ ਹੀ ਇੱਕ ਮੂਕ ਦਰਸ਼ਕ ਬਣ ਕੇ ਰਹਿ ਗਏ ਹੋ।
ਆਮ ਆਦਮੀ ਪਾਰਟੀ ਨੇ ਸਪਸ਼ਟੀਕਰਨ ਦੇ ਦਿੱਤਾ ਹੈ ਕਿ ਚਿੱਠੀ ਕੇਂਦਰ ਵੱਲੋਂ ਆਈ ਸੀ, ਉਹ ਚਿੱਠੀ ਵੀ ਸਾਂਝੀ ਕਰ ਦਿੱਤੀ ਹੈ। ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ Charan kaur, ਜਿਨ੍ਹਾਂ ਦੀ ਉਮਰ ਅਠਵੰਜਾ ਸਾਲ ਹੈ, ਉਹਨਾਂ ਦੇ ਆਈਵੀਐਫ ਟ੍ਰੀਟਮੈਂਟ ਬਾਬਤ ਜਾਣਕਾਰੀ ਮੰਗੀ ਗਈ ਹੈ, ਕਿਉਂਕਿ ਜੋ ਪ੍ਰਸਕ੍ਰਾਈਬਡ ਏਜ ਹੈ ਮਹਿਲਾਵਾਂ ਦੇ ਕਨਸੀਵ ਕਰਨ ਦੀ ਆਈਵੀਐਫ ਦੇ ਜ਼ਰੀਏ, ਉਹ ਇੱਕੀ ਤੋਂ ਪੰਜਾਹ ਸਾਲ ਹੈ। ਇਸੇ ਦਾ ਜਿਹੜਾ ਹਵਾਲਾ ਦਿੱਤਾ ਗਿਆ ਚਿੱਠੀ ਦੇ ਵਿੱਚ, ਤੇ ਚਿੱਠੀ ਕੇਂਦਰ ਸਰਕਾਰ ਦੇ ਵੱਲੋਂ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਭੇਜੀ ਗਈ ਤੇ ਜਾਣਕਾਰੀ ਮੰਗੀ ਗਈ। ਹਾਲਾਂਕਿ ਬਲਕੌਰ ਸਿੰਘ ਨੇ ਜਦੋਂ ਆਪਣਾ ਬਿਆਨ ਦਿੱਤਾ ਤਾਂ ਉਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲਿਆ ਸੀ ਤੇ ਲਾਜ਼ਮ ਹੈ ਇਸ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਗਰਮਾਉਣੀ ਸੀ।